Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਦੀ ਉਪ ਪ੍ਰਧਾਨ ਮੰਤਰੀ chrystia freeland ਨੇ ਵੀਰਵਾਰ ਨੂੰ ਇੱਕ ਵੱਡਾ ਬਿਆਨ ਦਿੱਤਾ, ਜਿਸ ਵਿੱਚ canada ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਅਤੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੇ ਪ੍ਰੋਗਰਾਮ ਵਿੱਚ ਦੁਰਵਿਵਹਾਰ ਦੇਖਿਆ ਗਿਆ। freeland ਦੀ ਟਿੱਪਣੀ ਪ੍ਰਧਾਨ ਮੰਤਰੀ justin trudeau ਦੇ ਕੁਝ ਦਿਨਾਂ ਬਾਅਦ ਨਿਕਲ ਕੇ ਬਾਹਰ ਆਈ ਹੈ, ਜਦੋਂ ਕਿ ਫੈਡਰਲ ਸਰਕਾਰ ਕੁਝ ਸੈਕਟਰਾਂ ਨੂੰ ਛੱਡ ਕੇ canada ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਸੀਮਤ ਕਰਨ ਲਈ ਅੱਗੇ ਵਧ ਰਹੀ ਹੈ। ਫੈਡਰਲ ਸਰਕਾਰ ਨੇ ਇਸ ਸਾਲ ਦੇ ਸ਼ੁਰੂ ਵਿੱਚ canada ਦੇ ਅੰਦਰ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਤੇ ਇੱਕ ਕੈਪ ਦਾ ਐਲਾਨ ਕੀਤਾ ਸੀ। ਅਸੀਂ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦੇਸ਼ੀ ਕਾਮਿਆਂ ਨੂੰ ਨਵੇਂ ਕੈਨੇਡੀਅਨਾਂ ਵਜੋਂ ਦੇਖਦੇ ਹਾਂ, ਜਿਨ੍ਹਾਂ ਕੋਲ ਪੇਸ਼ਕਸ਼ ਕਰਨ ਲਈ ਬਹੁਤ ਕੁਝ ਹੈ ਅਤੇ ਯੋਗਦਾਨ ਪਾਉਣ ਲਈ ਬਹੁਤ ਕੁਝ ਹੈ। canada ਬਾਰੇ ਇਹ ਗੱਲ ਵੱਡੀ ਹੈ, ਇਹ ਕਹਿਣ ਤੋਂ ਬਾਅਦ ਕਿ ਸਿਸਟਮ ਦੀਆਂ ਕੁਝ ਦੁਰਵਿਵਹਾਰ ਜਿਹੜੀਆਂ ਹੋਈਆਂ ਸਨ, ਉਸ ਨੂੰ ਲੈ ਕੇ ਇਹ ਕਦਮ ਚੱਕੇ ਗਏ ਨੇ, freeland ਨੇ ਇਹ ਗੱਲ ਆਖੀ ਹੈ। freeland ਨੇ ਗਲਤ ਸੰਸਥਾਵਾਂ ਦੇ ਉੱਪਰ ਵੀ ਜਿੱਥੇ ਵੱਡੇ ਦੋਸ਼ ਲਗਾਏ ਨੇ ਕਿ ਇੱਕ ਚੀਜ਼ ਇੱਕ ਚੀਜ਼ ਜਿਸ ਨੂੰ ਮੈਂ ਸਮਝਦਾ ਹਾਂ ਕਿ ਅਸੀਂ ਸਾਰੇ ਪਹਿਚਾਣਦੇ ਹਾਂ ਕਿ ਜਦੋਂ ਰਾਸ਼ਟਰਵਾਦੀ ਵਿਦਿਆਰਥੀਆਂ ਦੀ ਗੱਲ ਆਉਂਦੀ ਹੈ, ਜਦੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗੱਲ ਆਉਂਦੀ ਹੈ, ਅਸੀਂ ਦੇਖਦੇ ਹਾਂ ਕਿ ਕੁਝ ਸੰਸਥਾਵਾਂ ਵਿਦਿਆਰਥੀਆਂ ਨੂੰ ਅਸਲ ਵਿੱਚ ਚੰਗੀ ਸਿੱਖਿਆ ਦੇਣ ਲਈ ਇੱਥੇ ਨਹੀਂ ਬੁਲਾਉਂਦੇ, ਪਰ ਅਸਲ ਵਿੱਚ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ। ਇਹ ਠੀਕ ਨਹੀਂ ਹੈ, ਉਹਨਾਂ ਨੇ ਇਹ ਗੱਲ ਆਖੀ ਹੈ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਵਰ ਨੇ ਵੀਰਵਾਰ ਨੂੰ ਪੱਤਰਕਾਰਾਂ ਦਾ ਸਵਾਲਾਂ ਦਾ ਜਿੱਥੇ ਸਾਹਮਣਾ ਕੀਤਾ, ਕਿਹਾ ਕਿ ਜੇਕਰ ਉਹ ਚੁਣੇ ਜਾਂਦੇ ਨੇ ਤਾਂ ਇਮੀਗ੍ਰੇਸ਼ਨ ਨਾਲ ਕਿਵੇਂ ਨਜਿੱਠਣਗੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਘੱਟ ਆਬਾਦੀ ਦੇ ਵਾਧੇ ਦੀ ਜ਼ਰੂਰਤ, ਇਸ ਬਾਰੇ ਕੋਈ ਸਵਾਲ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵਿਕਾਸ ਦਰ ਦੀ ਜ਼ਰੂਰਤ ਹੈ, ਹਾਊਸਿੰਗ, ਸਿਹਤ ਸੰਭਾਲ, ਰੁਜ਼ਗਾਰ ਵਿੱਚ ਵਾਧੇ ਦੀ ਜਿੱਥੇ ਸਾਨੂੰ ਜ਼ਿਆਦਾ ਜ਼ਰੂਰਤ ਹੈ। ਅੰਤਰਰਾਸ਼ਟਰੀ ਵਿਦਿਆਰਥੀ ਕੈਪ ਦੇ ਨਤੀਜੇ ਵਜੋਂ ਇਸ ਸਾਲ ਲਗਭਗ ਤਿੰਨ ਲੱਖ ਚੌਂਹਠ ਹਜ਼ਾਰ ਪ੍ਰਵਾਨਿਤ ਅਧਿਐਨ ਪਰਮਿਟ ਮਿਲਣ ਦੀ ਉਮੀਦ ਹੈ, ਦੋ ਹਜ਼ਾਰ ਤੇਈ ਤੋਂ ਪੈਂਤੀ ਪਰਸੈਂਟ ਜਿੱਥੇ ਕਮੀ ਦੀ ਆਈ ਸੀ। ਜਦੋਂ ਕਿ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਹਾਲ ਹੀ ਦੇ ਸਾਲਾਂ ਵਿੱਚ ਨਾਟਕੀ ਢੰਗ ਦੇ ਨਾਲ ਵਧਿਆ। ਇਹ ਘਰੇਲੂ ਵਜ਼ਾਰਤਾਂ ਨੂੰ ਦਬਾਉਣ ਅਤੇ ਕਾਮਿਆਂ ਨੂੰ ਦੁਰਵਿਵਹਾਰ ਦਾ ਸ਼ਿਕਾਰ ਬਣਾਉਣ ਲਈ ਅੱਗ ਦੇ ਘੇਰੇ ਦੇ ਵਿੱਚ ਹੈ। ਰੁਜ਼ਗਾਰ ਤੇ ਸਮਾਜਿਕ ਵਿਕਾਸ canada ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਛੱਬੀ ਤੋਂ ਬਾਅਦ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੀ ਅਸਾਮੀਆਂ ਦੀ ਗਿਣਤੀ ਦੁੱਗਣੀ ਤੋਂ ਵੱਧ ਹੋ ਗਈ ਹੈ। ਇਹ ਦੋ ਹਜ਼ਾਰ ਪੰਦਰਾਂ ਵਿੱਚ ਫੈਡਰਲ ਲਿਬਰਲ ਦੀ ਪਹਿਲੀ ਵਾਰ ਚੁਣੇ ਜਾਣ ਤੋਂ ਬਾਅਦ ਦਾ ਸਾਲ ਹੈ। freeland ਨੇ ਕਿਹਾ ਕਿ ਕੋਵਿਡ ਉੱਨੀ ਮਹਾਮਾਰੀ ਦੌਰਾਨ ਬਣਾਏ ਗਏ ਅਸਾਧਾਰਨ ਹਾਲਾਤਾਂ ਦੌਰਾਨ ਪ੍ਰੋਗਰਾਮ ਵਿੱਚ ਵਾਧਾ ਸਮਝਦਾਰ। ਉਹਨਾਂ ਨੇ ਕਿਹਾ ਕਿ ਸਥਿਤੀ ਬਦਲਣ ਤੋਂ ਬਾਅਦ ਸੰਘੀ ਸਰਕਾਰ ਨੇ ਪਾਬੰਦੀਆਂ ਲਾਉਣ ਦਾ ਵੱਡਾ ਫੈਸਲਾ ਕੀਤਾ। ਇਹ ਕਹਿਣਾ ਬਹੁਤ ਸਮਝਦਾਰੀ ਦੀ ਗੱਲ ਹੋਵੇਗੀ ਜੇਕਰ ਤੁਸੀਂ ਜਾਣਦੇ ਹੋ ਜੇ ਬੇਰੁਜ਼ਗਾਰੀ ਛੇ ਪ੍ਰਤੀਸ਼ਤ ਜਾਂ ਵੱਧ ਹੈ ਤਾਂ ਅਸੀਂ ਅਸਥਾਈ ਵਿਦੇਸ਼ੀ ਕਰਮਚਾਰੀਆਂ ਲਈ ਨਵੀਆਂ ਅਰਜ਼ੀਆਂ ਤੇ ਕਾਰਵਾਈ ਨਹੀਂ ਕਰ ਸਕਦੇ ਹਾਂ। ਤੁਹਾਡੇ ਸ਼ਹਿਰ ਵਿੱਚ ਕੈਨੇਡੀਅਨ ਹਨ ਜਿਨ੍ਹਾਂ ਨੂੰ ਨੌਕਰੀਆਂ ਦੀ ਜ਼ਰੂਰਤ ਹੈ, ਉਹਨਾਂ ਨੂੰ ਦੇਖੋ ਅਤੇ ਉਹਨਾਂ ਨੂੰ ਨੌਕਰੀਆਂ ਦੀ ਪੇਸ਼ਕਸ਼ ਕਰੋ, ਇਹ ਫਿਨਲੈਂਡ ਨੇ ਕਿਹਾ। ਪ੍ਰਵਾਸੀ ਅਧਿਕਾਰ ਸਮੂਹਾਂ ਨੇ ਹਾਲਾਂਕਿ ਕਿਹਾ ਕਿ ਆਟਵਾ ਦੀ ਨਵੀਂ ਨੀਤੀ ਕੈਨੇਡੀਅਨ ਅਰਥਚਾਰੇ ਦੇ ਦੁਰਪ੍ਰਬੰਧਨ ਦੀ ਪ੍ਰਵਾਸੀਆਂ ਨੂੰ ਬਲੀ ਦਾ ਬੱਕਰਾ ਬਣਾ ਰਹੀ ਹੈ। ਉੱਚ ਬੇਰੁਜ਼ਗਾਰੀ, ਘੱਟ ਉਜਾਰਤਾ ਤੇ ਬੇਲੋੜੀਆਂ ਰਿਹਾਇਸ਼ਾਂ ਪ੍ਰਵਾਸੀਆਂ ਤੇ ਪ੍ਰਵਾਸੀ ਦੁਆਰਾ ਨਹੀਂ, ਤੇ ਇਹ ਰੁਜ਼ਗਾਰਦਾਤਾਵਾਂ ਦੇ ਸ਼ੋਸ਼ਣ ਅਤੇ ਨੀਤੀ ਦੀਆਂ ਅਸਫਲਤਾ ਦੇ ਕਾਰਨ ਨੇ। ਪ੍ਰਵਾਸੀ ਭਾਈਚਾਰੇ ਦੇ ਨਿਰਮਾਣ, ਜਿੱਥੇ ਉਸ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ, ਅਤੇ ਬਰਾਬਰੀ ਦੇ ਅਧਿਕਾਰਾਂ ਦਾ ਸਨਮਾਨ ਦੇ ਉਹ ਹੱਕਦਾਰ ਨੇ, ਬਲੀ ਦਾ ਬੱਕਰਾ ਨਹੀਂ। ਸਾਇਦ ਹੁਸੈਨ ਪਰਿਵਰਤਨ ਲਈ ਪ੍ਰਵਾਸੀ ਮਜ਼ਦੂਰ ਅਲਾਇੰਸ ਦੇ ਕਾਰਜਕਾਰੀ ਨਿਰਦੇਸ਼ਕ ਵੱਲੋਂ ਇਹ ਗੱਲ ਆਖੀ ਗਈ ਹੈ। ਛੱਬੀ ਸਤੰਬਰ ਤੋਂ ਸਰਕਾਰ ਛੇ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਦੀ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੀ ਅਰਜ਼ੀਆਂ ਨੂੰ ਰੱਦ ਕਰ ਦੇਵੇਗੀ। ਰੁਜ਼ਗਾਰ ਤੇ ਸਮਾਜਿਕ ਵਿਕਾਸ ਦੇ ਅਨੁਸਾਰ ਰੁਜ਼ਗਾਰਦਾਤਾਵਾਂ ਦੇ ਲਈ ਅਸਥਾਈ ਵਿਦੇਸ਼ੀ ਵਰਕਰ ਟੀ ਐਫ ਡਬਲਿਊ ਪ੍ਰੋਗਰਾਮ ਦੀ ਘੱਟ ਤਨਖਾਹ ਵਾਲੀ ਧਾਰਾ ਤੇ ਆਉਣ ਵਾਲੇ ਕਰਮਚਾਰੀਆਂ ਦੀ ਦਸ ਪ੍ਰਤੀਸ਼ਤ ਸੀਮਾ ਹੋਵੇਗੀ ਅਤੇ ਰੁਜ਼ਗਾਰ ਦੀ ਅਧਿਕਤਮ ਮਿਆਦ ਨੂੰ ਦੋ ਸਾਲ ਤੋਂ ਘਟਾ ਕੇ ਇੱਕ ਸਾਲ ਕੀਤਾ ਜਾਵੇਗਾ। ਇਹ ਕਿਊਬਕ ਨੇ ਪਿਛਲੇ ਹਫ਼ਤੇ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਤੇ ਆਪਣੀ ਸੀਮਾਵਾਂ ਦੀ ਘੋਸ਼ਣਾ ਕੀਤੇ ਜਾਣ ਤੋਂ ਬਾਅਦ ਆਇਆ। ਮੌਂਟਰੀਅਲ ਵਿੱਚ ਛੇ ਮਹੀਨਿਆਂ ਦਾ ਫਰੀਜ਼ ਜੋ ਅਗਲੇ ਮਹੀਨੇ ਤੋਂ ਲਾਗੂ ਹੋਵੇਗਾ। ਟੀ ਐਫ ਡਬਲਿਊ ਪ੍ਰੋਗਰਾਮ ਗੈਰ ਕੈਨੇਡੀਅਨ ਨੂੰ ਅਸਥਾਈ ਆਧਾਰ ਤੇ ਦੇਸ਼ ਵਿੱਚ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।